ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ, ਨਮਸਤੇ। ਮੈਂ ਪੂਰਵਾ ਮਸੂਦ jeevay sanjha punjab ਦੇ ਸ਼ੋਅ ਤਾਂਘ purane pind ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੀ ਹਾਂ। ਅੱਜ ਅਸੀਂ ਪਹੁੰਚੇ ਹਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ kasur de pind ਜਮਸ਼ੇਰ ਵਿੱਚ, ਜਿਸ ਨੂੰ ਚੱਕ 24 ਵੀ ਕਿਹਾ ਜਾਂਦਾ ਹੈ। ਦੱਸਿਆ ਜਾਂਦਾ ਹੈ ਕਿ ਇਹ ਪਿੰਡ ਸਿੱਖ ਸਰਦਾਰਾਂ ਵੱਲੋਂ ਵਸਾਇਆ ਗਿਆ ਪਿੰਡ ਹੈ ਔਰ ਦੇਸ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਪਿੰਡ ਸਿੱਖਾਂ ਅਤੇ ਮੁਸਲਮਾਨਾਂ ਦਾ ਸਾਂਝਾ ਪਿੰਡ ਹੁੰਦਾ ਸੀ। ਅੱਜ ਅਸੀਂ ਆਪ ਸਭ ਨੂੰ ਇਸ ਪਿੰਡ ਬਾਰੇ ਜਾਣਕਾਰੀ ਦੇਵਾਂਗੇ। ਅਸਲਾਮ ਅਲੈਕੁਮ ਬਾਬਾ ਜੀ।
ਵਾਲੇਕੁਮ ਸਲਾਮ।
ਕੀ ਹਾਲ ਹੈ ਤੁਹਾਡਾ?
ਠੀਕ ਆ ਜੀ।
ਤੁਹਾਡਾ ਨਾਮ ਕੀ ਹੈ?
ਇਲਮਦੀਨ।
ਇਲਮਦੀਨ। ਤੇ ਤੁਹਾਡੇ ਵਾਲਿਦ ਸਾਹਿਬ ਦਾ ਕੀ ਨਾਮ ਹੈ?
ਹਾਂਜੀ। ਕੁਤਬਦੀਨ।
ਤੇ ਤੁਹਾਡੀ ਉਮਰ ਕਿੰਨੀ ਹੋ ਗਈ ਹੈ?
ਸਾਡੀ ਉਮਰ 100 ਨੂੰ ਅੱਪੜੇ ਖਲੇ ਆ ਅਸੀਂ ਹੁਣ।
ਤੇ ਉਸ ਵੇਲੇ ਇਸੇ ਪਿੰਡ ਦੇ ਹੋ ਤੁਸੀਂ ਸ਼ੁਰੂ ਤੋਂ?
ਹਾਂ, ਪਹਿਲੇ ਇਸੇ ਦੇ। ਹੁਣ ਹਾਂ, ਉਹ ਇੱਥੋਂ ਦੇ ਹੀ ਆ।
ਇਸੇ ਪਿੰਡ ਦੇ, Jamsher Chak 24। Jamsher Chak 24।
ਹਾਂ।
ਪਿੰਡ ਕਿੰਨਾ ਕੁ ਪੁਰਾਣਾ ਹੈ?
ਪਿੰਡ ਦੇ 50 ਮਰੱਬਾ ਸੀ ਇਹ ਪਿੰਡ ਦਾ, ਹੁਣ ਤਾਂ ਪਿੰਡ ਉਹ ਬੜਾ ਵੱਡਾ ਸਾਰਾ ਹੀ ਹੋ ਗਿਆ ਹੈ।
ਅੱਛਾ।
ਹਾਂ, ਤੇ ਅੱਗੇ ਇਹ ਪਿੰਡ ਦਾ ਰਕਬਾ ਜਿਹੜਾ ਉਹ 50 ਮਰੱਬਾ ਸੀ।
ਪੁਰਾਣਾ ਕਿੰਨਾ ਪੁਰਾਣਾ ਪਿੰਡ ਹੈ?
ਪੁਰਾਣਾ ਤਾਂ ਐਡਾ ਕੋਈ ਨਹੀਂ ਹੈਗਾ ਸੀ। ਇਹ ਪਿਛਾਂ ਕੰਗਨਪੁਰ ਦੇ ਕੋਲ ਜਮਸ਼ੇਰ ਸੀ, ਉੱਥੋਂ ਇਹ ਪਿੰਡ ਬੱਝਾ ਸੀ।
ਜਮਸ਼ੇਰ ਸੀ ਕੋਈ?
ਆ, ਉਹ ਵੀ ਜਮਸ਼ੇਰ ਸੀ ਤੇ ਉੱਥੋਂ ਫਿਰ ਥੋੜ੍ਹਾ ਚਿਰ ਹੀ ਹੋਇਆ ਸੀ।
ਹਾਂ, ਫੇਰ ایتھے آن اوہناں نے ਜ਼ਮੀਨਾਂ ਖਰੀਦੀਆਂ ਤੇ ਬਾਹਰ ਆਂਹਦੇ ਨੇ، ਬਾਹਰ ਹੁੰਦੀ ਸੀ، ਰੁੱਖ ਹੁੰਦੇ ਸੀ ਸਾਰੇ।
ਇਸ ਪਿੰਡ ਵਿੱਚ ਸਿੱਖ ਤੇ ਮੁਸਲਮਾਨ ਇਕੱਠੇ ਰਹਿੰਦੇ ਸਨ?
ਆ ਇਕੱਠੇ ਰਹਿੰਦੇ। ਆਹ ਲਾਈਨ ਨੇ ਜਿਹੜੀ ਆ ਤੋੜ, ਇਹ ਮੁਸਲਮਾਨਾਂ ਲੁਹਾਰਾਂ ਦੀ, ਤਰਖਾਣਾਂ ਦੀ, ਕੰਮੀਆਂ ਦੀ ਸੀ।
ਹਾਂਜੀ। ਅੱਛਾ।
ਤੇ ਪਰਾਂ ਇੱਕ ਗੁੱਠ ਦੇ ਵਿੱਚ ਥੋੜ੍ਹੇ ਜਿਹੇ ਘਰ, ਪੰਜ ਸੱਤ ਘਰ ਹੈਗੇ ਸੀ ਈਸਾਈਆਂ ਦੇ।
ਅੱਛਾ।
ਉਹ ਇਹਨਾਂ ਦਾ ਕੂੜਾ ਗੋਹਾ ਜੱਟਾਂ ਦਾ ਮਾਲ ਡੰਗਰ ਦਾ ਨਾ, ਉਹ ਕੂੜਾ ਸਾੜਦੀਆਂ ਨੇ, ਉਹਨਾਂ ਨੂੰ ਦਾਣਾ ਫੱਕਾ ਦਿੰਦੇ ਸੀ।
ਅੱਛਾ।
ਹਾਂ, ਤੇ ਉਹ ਕੂੜਾ ਸਾੜਦੇ ਸੀ ਤੇ ਇਹ ਲੁਹਾਰ ਸੀ, ਘੁਮਿਆਰ ਸੀ, ਜਲਾਹੇ ਸੀ, ਇਹ ਕੰਮੀ ਸੀ ਸਾਰੀ ਲਾਈਨ ਦੇ ਵਿੱਚ, ਪਰ ਇਹਨਾਂ ਦਾ ਆਪਦਾ ਰਕਬਾ ਕੋਈ ਨਹੀਂ ਸੀ ਹੈਗਾ ਕੰਮੀਆਂ ਦਾ।
ਅੱਛਾ।
ਹਾਂ।
ਐਸ ਪਿੰਡ 'ਚ ਪੱਕੇ ਘਰ ਕਿਹਨਾਂ ਦੇ ਹੁੰਦੇ ਸੀ?
ਜੱਟਾਂ ਦੇ।
ਜਿਹੜੇ ਜਿਹੜੇ ਪੱਕੇ ਘਰ ਹੁੰਦੇ ਸਨ, ਇੱਕ ਕੱਚੇ ਘਰ ਸਨ ਨਾ ਮਿੱਟੀ ਦੇ, ਇੱਕ ਪੱਕੇ ਘਰ ਹੁੰਦੇ ਸਨ।
ਉਹ ਅੱਛਾ, ਉਹ ਕੱਚੇ ਪੱਕੇ ਥੋੜ੍ਹੇ ਸੀ, ਕੱਚੇ ਜ਼ਿਆਦਾ ਸੀ।
ਅੱਛਾ।
ਹਾਂ, ਹੁਣ ਤਾਂ ਪੱਕੇ ਹੀ ਹੋ ਗਏ ਨੇ, ਲੋਕਾਂ ਨੇ ਕਰ ਲਏ ਨੇ। ਉਦੋਂ ਪੱਕੇ ਐਵੇਂ ਵਿਰਲੇ ਸੀ, ਐਵੇਂ 8-9 ਘਰ ਹੈਗੇ ਸੀ ਪੱਕੇ, ਦੂਜਾ ਸਾਰਾ ਪਿੰਡ ਕੱਚਾ ਹੀ ਸੀ।
ਦੇ ਨਾਮ ਪਤਾ ਨੇ ਤੁਹਾਨੂੰ? ਨਾਮ ਯਾਦ ਨੇ ਕਿਸੇ ਦੇ?
ਹੈਂ?
ਤਾਰੇ ਕੇ ਘਰ ਕਿੰਨਾ, ਕਿਹੜੇ ਜੱਟ ਦਾ ਸੀ?
ਬੂਟਾ ਸਿੰਘ ਦਾ।
ਇੱਧਰ ਦੱਸੋ,
ਹਾਂ, ਐਵੇਂ ਦੱਸ ਕਿਵੇਂ।
ਬੂਟਾ ਸਿੰਘ ਦਾ।
ਇਹਦੇ 'ਚ ਦੱਸੋ।
ਹਾਂ, ਬੂਟਾ ਸਿੰਘ ਦਾ।
ਬੂਟਾ ਸਿੰਘ।
ਹਾਂ, ਬੂਟਾ ਸਿੰਘ।
ਹੋਰ ਕਿੰਦਾ ਘਰ ਪੱਕਾ ਸੀ?
ਤੇ ਜੈਮਲ ਸਿੰਘ ਸੀ ਇੱਕ, ਉਹਦਾ ਵੀ ਪੱਕਾ ਸੀ।
ਅੱਛਾ।
ਤੇ ਹਾਂ, ਤੇ ਪੱਟਿਆ ਗਿਆ ਗੁੱਜਰ ਸਿੰਘ, ਉਹਨਾਂ ਦਾ ਵੀ ਪੱਕਾ ਸੀ।
ਅੱਛਾ। ਅੱਛਾ।
ਬੂਟਾ ਸਿੰਘ ਦਾ ਉਹਦਾ ਭਰਾ ਸੀ, ਉਹਦਾ ਵੀ ਪੱਕਾ ਸੀ।
ਅੱਛਾ।
ਤੇ ਜਮੇਦਾਰ ਸੀ ਇੱਕ ਘਰ ਇੱਥੇ ਹੈਗਾ ਸੀ ਜਮੇਦਾਰ, ਹੁਣ ਉਹ ਆਪਦੇ ਜਮੇਦਾਰ ਸਦਾਉਂਦੇ ਸੀ।
ਅੱਛਾ।
ਉਹਨਾਂ ਦਾ ਘਰ ਹੈਗਾ ਸੀ ਪੱਕਾ, ਦੋ ਭਰਾਵਾਂ ਦੇ, ਦੋ ਸੀ ਉਹਨਾਂ ਦੇ, ਦੋ ਭਰਾਵਾਂ ਦੇ ਪੱਕੇ ਪੱਕੇ ਮਕਾਨ।
ਅੱਛਾ। ਹੂੰ ਹੂੰ।
ਦੂਜੇ ਉਹਨਾਂ ਦੇ ਬਰਾਦਰੀ ਸੀ ਜਿਹੜੀ, ਉਹਨਾਂ ਦੇ ਸਾਰੇ ਕੱਚੇ ਸੀ।
ਹੂੰ ਹੂੰ ਹੂੰ।
ਹਾਂ।
ਤੇ ਕਿੱਥੇ ਕਿੱਥੇ ਕਰਕੇ ਸੀ ਇਹ ਪੱਕੇ ਘਰ ਪਿੰਡ 'ਚ, ਕਿੱਥੇ ਕਿੱਥੇ ਸਨ?
ਪੱਕੇ ਘਰ ਦੱਸਾਂ?
ਹਾਂ।
ਉਹ ਪਿੰਡ ਦੇ ਵਿੱਚ ਸੀ, ਇਹ ਦੋ ਘਰ ਤਾਂ ਤੀਸਰੀ ਲਾਈਨ ਦੇ ਵਿੱਚ ਗੁੱਜਰ ਸਿੰਘ ਤੇ ਬੂਟਾ ਸਿੰਘ ਦੇ।
ਹੂੰ ਹੂੰ।
ਤੇ ਜਮੇਦਾਰਾਂ ਦਾ ਘਰ ਸੀ ਇੱਧਰਲੀ ਬਾਹੀ ਤੇ, ਪਿੰਡ ਦੀ ਬਾਹਰਲੀ ਗੁੱਠ ਤੇ, ਉਹ ਉੱਥੇ ਸੀ ਉਹਨਾਂ ਦੋ ਭਰਾਵਾਂ ਦੇ ਘਰ।
ਹੂੰ ਹੂੰ। ਹੂੰ ਹੂੰ।
ਤੇ ਧਾਰਾ ਸਿੰਘ ਦਾ ਹੈਗਾ ਸੀ ਪੱਕਾ ਘਰ, ਧਾਰਾ ਸਿੰਘ ਤੇ ਲਾਲ ਸਿੰਘ ਦੋਵੇਂ ਭਰਾ ਸੀ, ਉਹਨਾਂ ਦੇ ਪੱਕੇ ਹੈਗੇ ਸੀ।
ਹੂੰ ਹੂੰ ਹੂੰ।
ਹਾਂ, ਤੇ ਜੈਮਲ ਸਿੰਘ ਹੈਗਾ ਸੀ, ਉਹ ਬਾਹਰ ਬਣੇ ਸੀ ਉਹ ਪਿੰਡ ਦੀ ਗੁੱਠ ਤੇ, ਉਹਦਾ ਪੱਕਾ ਸੀ।
ਹੂੰ ਹੂੰ।
ਬਸ ਇੰਨੇ ਘਰ ਹੈਗੇ ਸੀ ਪੱਕੇ, ਦੂਜਾ ਸਾਰਾ ਪਿੰਡ ਕੱਚਾ ਹੀ ਸੀ। ਹਵੇਲੀਆਂ ਵੀ ਕੱਚੀਆਂ ਸੀ ਮਾਲ ਵਾਲੀਆਂ ਤੇ ਪੱਕੀਆਂ ਸੀ ਕੱਚੇ।
ਤੇ ਪਿੰਡ ਦਾ ਉਸ ਵੇਲੇ ਵੱਡਾ ਨੰਬਰਦਾਰ ਕੌਣ ਹੁੰਦਾ ਸੀ?
ਪਿੰਡ ਦਾ
ਹਾਂ, ਜ਼ਮੀਂਦਾਰ ਹੁੰਦਾ ਨਾ, ਜ਼ਿੰਮੇਦਾਰ, ਨੰਬਰਦਾਰ।
ਲੰਬੜਦਾਰ ਕੌਣ ਹੁੰਦਾ ਸੀ? ਕਿਹੜਾ ਜੱਟ ਸੀ ਲੰਬੜਦਾਰ?
ਉਹ ਹੈਗਾ ਸੀ ਆਪਣਾ ਤਾਰਾ ਸਿੰਘ, ਬਾਲ ਸਿੰਘ, ਬਾਲ ਸਿੰਘ ਸੀ ਉਹਦਾ ਨਾਂ।
ਬਹਾਲ ਸਿੰਘ।
ਬਾਲ ਸਿੰਘ।
ਅੱਛਾ।
ਉਹ ਲੰਬੜਦਾਰ ਸੀ ਪਿੰਡ ਦਾ ਵੱਡਾ।
ਹੂੰ ਹੂੰ ਹੂੰ।
ਹਾਂ।
ਤੇ ਪਿੰਡ 'ਚ ਮਸੀਤ ਵੀ ਹੁੰਦੀ ਸੀ ਉਸ ਵੇਲੇ?
ਉਹ ਕੱਚੀ ਸੀ।
ਕੱਚੀ ਸੀ? ਕਿੱਥੇ ਕਰਕੇ?
ਐਸੇ ਬਾਈ ਤੇ ਹੀ।
ਜਿੱਥੇ ਨਵੀਂ ਹੁਣ ਬਣੀ।
ਨਵੀਂ ਹੁਣ ਬਣੀ ਨਾ ਵੱਡੀ ਮਸੀਤ ਜਿੱਥੋਂ ਆ ਰੂੜੀਆਂ ਕੋਲੋਂ, ਉਹ ਤਾਂ ਛੋਟੀ ਜਿਹੀ ਮਸੀਤ ਸੀ, ਕੱਚੀ ਸੀ।
ਹਾਂ ਹਾਂ ਹਾਂ। ਹੂੰ ਹੂੰ।
ایہہ پہلے مسجد ایتھے ہوندی سی۔
پرانی مسجد ہوندی سی ایتھے، کچی ہوندی سی، ہن تاں پکی ہو گئی۔
ایہہ ہن پکی بنائی۔
ٹھیک اے، ٹھیک اے۔ ایسے جگہ تے کچی مسجد ہوندی سی۔ ٹھیک۔ تے گردوارہ کتھے ہوندا سی؟
گردوارہ وچلے سن ہوندا سی، وچلے سن۔
اوہ وی کچا کہ پکا ہوندا؟
نہیں، اوہ سارا ای پکا سی اوہناں دا۔ ہاں، اوہناں دا پکا سی، اوہناں آپدا بنایا سی، پکا سی اوہ۔
اچھا، ایہہ جو عمارت ہے نا، ایہہ والی لوکیشن، ہاں جی۔ ایتھے گردوارہ صاحب دی عمارت ہوندی سی۔ ہاں جی۔ تے وڈا سی گردوارہ صاحب؟
ہاں جی، وڈا سی۔
تے کنے سال پہلے ایہہ ختم ہویا اے؟
ایہہ تقریباً 6-7 سال توں ختم ہویا۔
اچھا، 6-7 سال پہلے۔ پکی بلڈنگ سی ایتھے؟ ٹھیک اے، ٹھیک اے۔ اچھا، ایہہ ایدھر وی گلی لگدی اے، چوک ہیگا ایہہ۔ ایہہ چوک اے اور ایہہ، جی، جی۔ ہاں جی۔
ایتھے کھوہ ہوندا سی۔
اچھا، ایہہ ایتھے ਸਾਹਮਣੇ کھوہ ہوندا سی؟ ہاں جی۔ اس چوک دے۔ تے پنڈ چ کھوہ کنے سن؟
کھوہ تاں اک سی چونک دے وچ، اوتھے جتھے ایہناں دا گردوارہ سی۔ چار اوہنوں پونیاں سی، چار لگیاں ہوئیاں۔ تے چار اوہدیاں پونیاں سی تے دالے دالے اوہناں دیاں مال نوں پانی پیاؤن واسطے کھرلیاں بنیاں سی اوہدے کھوہ دے۔ چار پونیاں سی اوہنوں۔ چار پونیاں ਸੀ اوہنوں کھوہ نوں۔ تے نال ای اوہ گردوارہ، جتھے اوہناں دا گردوارہ سی نا، چونک دے وچ سی، وڈا کھوہ سی اوہ۔ تے دوجیاں کھوہیاں توں اوہناں دے گھراں چ وی اوہناں نے آپدے جنہاں نے نہیں بھرن آؤنا سی، اوہ گھراں چ وی کھوہیاں بنائیاں سی۔
سکول ہوندا سی، سکول؟
سکول کونی، سکول کونی سی۔
سکول نہیں سی اوس ویلے؟
نہیں، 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 سکول کونی سی۔ اچھا۔ ہاں، سکول نہیں سی ہیگا۔
پڑھن کتھے جاندے سی؟
ہیں؟
پڑھن کتھے؟
بھوپے والے، بھوپے والے۔ ایتھوں پڑھن بال بول بچے جاندے سی نا پڑھن واسطے، وڈا سکول اوتھے بھوپے والے ہیگا سی۔
گل سننی سن سنتالیے، توں ماری کیوں ڈاڈھی مار۔ گل سننی سن سنتالیے، توں ماری کیوں ڈاڈھی ਮਾਰ۔ کیوں لیکاں کھچ کے ٹر گئی ہسدے لوکاں وچکار۔ کیوں دے گئی ایں گوڈی زہراں دی توں پیار ساڈے دیاں فصلاں نوں۔ کیوں دے گئی ایں گوڈی زہراں دی توں پیار ساڈے دیاں فصلاں نوں۔ کیوں گھول پلا گئی ارکھا نی ساڈی آن والیاں نسلاں نوں۔ لوکی وانگ بھراواں رہندے سی، سی ہوندا بہت پیار۔ گل سننی سن سنتالیے، توں ماری کیوں ڈاڈھی مار۔
ਕਿਉਂ ਜਰਿਆ ਗਿਆ ਨਾ ਤੈਥੋਂ ਨੀ ਸਾਡਾ ਇੱਕ ਸੁਨਹਿਰੀ ਖ਼ੁਆਬ। ਕਿਉਂ ਜਰਿਆ ਗਿਆ ਨਾ ਤੈਥੋਂ ਨੀ ਸਾਡਾ ਇੱਕ ਸੁਨਹਿਰੀ ਖ਼ੁਆਬ। ਅਸੀਂ ਇਹ ਦੁਆਵਾਂ ਮੰਗਦੇ, ਸਾਡਾ ਵਸਦਾ ਰਵੇ ਪੰਜਾਬ। ਅਸੀਂ ਇਹ ਦੁਆਵਾਂ ਮੰਗਦੇ, ਸਾਡਾ ਵਸਦਾ ਰਵੇ ਪੰਜਾਬ। ਗੋਰਿਆਂ ਦੇ ਹੱਥ ਚੜ੍ਹ ਕੇ ਤੂੰ ਵਿੱਚ ਪਾ ਗਈ ਸਾਡੇ ਦਰਾੜ। ਗੱਲ ਸੁਣ ਨੀ ਸੰਨ 47ਏ, ਤੂੰ ਮਾਰੀ ਕਿਉਂ ਡਾਢੀ ਮਾਰ। ਕੋਈ ਏਧਰ ਬੈਠਾ ਰੋਂਦਾ ਏ, ਕੋਈ ਓਧਰ ਬੈਠਾ ਰੋਂਦਾ ਏ। ਕੋਈ ਏਧਰ ਬੈਠਾ ਰੋਂਦਾ ਏ, ਕੋਈ ਓਧਰ ਬੈਠਾ ਰੋਂਦਾ ਏ। ਕੋਈ ਚਾਹੇ ਜਾਣਾ ਨਨਕਾਣੇ ਨੂੰ, ਕੋਈ ਅਜਮੇਰ ਦੇ ਸੁਪਨੇ ਵੇਂਹਦਾ ਏ। ਸਾਨੂੰ ਰਾਹਾਂ ਵਿੱਚ ਹੀ ਰੋਕ ਲੈਂਦੀ ਸਰਹੱਦੀ ਜੋ ਲੱਗੀ ਤਾਰ। ਗੱਲ ਸੁਣ ਨੀ ਸੰਨ 47ਏ, ਤੂੰ ਮਾਰੀ ਕਿਉਂ ਡਾਢੀ ਮਾਰ। ਕਿਉਂ ਲੀਕਾਂ ਖਿੱਚ ਕੇ ਟੁਰ ਗਈ ਹੱਸਦੇ ਲੋਕਾਂ ਵਿਚਕਾਰ। ਤੂੰ ਲੋਕਾਂ ਦੀਆਂ ਮਜਬੂਰੀਆਂ ਤੇ ਜ਼ਰਾ ਖਿੜਖੜਾ ਕੇ ਹੱਸ ਜਾ ਨੀ। ਸਾਡਾ ਗੁੱਤ ਜਿਹਾ ਭਰ ਆਂਦਾ ਏ ਤੱਕ ਰਾਵੀ ਦੇ ਉਸ ਪਾਰ। ਸਾਡਾ ਗੁੱਤ ਜਿਹਾ ਭਰ ਆਂਦਾ ਏ ਤੱਕ ਰਾਵੀ ਦੇ ਉਸ ਪਾਰ। ਗੱਲ ਸੁਣ ਨੀ ਸੰਨ 47ਏ, ਤੂੰ ਮਾਰੀ ਕਿਉਂ ਡਾਢੀ ਮਾਰ। ਹੁਣ ਇੱਕ ਦੂਜੇ ਨੂੰ ਵੇਂਹਦੇ ਆਂ ਵਾਹਗੇ ਉੱਤੇ ਜਾ ਕੇ ਨੀ। ਹੁਣ ਇੱਕ ਦੂਜੇ ਨੂੰ ਵੇਂਹਦੇ ਆਂ ਵਾਹਗੇ ਉੱਤੇ ਜਾ ਕੇ ਨੀ। ਬਹਾਨੇ ਨਾਲ ਹੱਥ ਹਿਲਾਈ ਦਾ ਅਸੀਂ ਉੱਚੇ ਨਾਅਰੇ ਲਾ ਕੇ ਨੀ। ਬਹਾਨੇ ਨਾਲ ਹੱਥ ਹਿਲਾਈ ਦਾ ਅਸੀਂ ਉੱਚੇ ਨਾਅਰੇ ਲਾ ਕੇ ਨੀ। ਜੁੱਸਿਆ ਇੱਕ ਦਿਨ ਤਾਂ ਬਾਰਡਰ ਖੁੱਲ੍ਹਣਗੇ, ਸਾਨੂੰ ਮਿਲਣਗੇ ਬੇਲੀ ਯਾਰ। ਰੱਬ ਸਭ ਦਾ ਭਲਾ ਕਰੀਂ, ਇੱਕੋ ਅਰਜ਼ ਤੇਰੇ ਦਰਬਾਰ। ਗੱਲ ਸੁਣ ਨੀ ਸੰਨ 47ਏ, ਤੂੰ ਮਾਰੀ ਕਿਉਂ ਡਾਢੀ ਮਾਰ। ਕਿਉਂ ਲੀਕਾਂ ਖਿੱਚ ਕੇ ਟੁਰ ਗਈ ਹੱਸਦੇ ਲੋਕਾਂ ਵਿਚਕਾਰ। ਇਸ ਪਿੰਡ ਤੋਂ ਪ੍ਰਵਾਸ ਕਰਕੇ ਚੜ੍ਹਦੇ ਪੰਜਾਬ ਜਾ ਕੇ ਵਸੇ ਸਰਦਾਰ ਤਾਰਾ ਸਿੰਘ ਜੀ ਦੇ ਪੋਤਰੇ ਸਰਦਾਰ ਰਸ਼ਪਾਲ ਸਿੰਘ ਸਿੱਧੂ ਜੀ ਆਪ ਆਪਣੇ ਵੱਡਿਆਂ ਬਾਰੇ ਅਤੇ ਪਿੰਡ ਬਾਰੇ ਇਸ ਵੀਡੀਓ ਵਿੱਚ ਦੱਸ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਰਸ਼ਪਾਲ ਸਿੰਘ ਸਿੱਧੂ, ਪਿੰਡ ਅਮੂਪੁਰ ਤੋਂ ਬੋਲਣਾ ਪਿਆ ਵਾਂ।
ਸਾਡੀ ਤਹਿਸੀਲ ਨਿਸੰਗ ਏ, ਸਾਡਾ ਜ਼ਿਲ੍ਹਾ ਕਰਨਾਲ ਏ। ਸਾਡੇ ਬਜ਼ੁਰਗ 1947 ਵਿੱਚ ਜਦੋਂ ਪਾਕਿਸਤਾਨ ਬਣਿਆ ਹੈ ਤੇ ਲਾਹੌਰ ਜ਼ਿਲ੍ਹਾ ਚੋਂ ਆਏ ਸਨ ਤੇ ਲਾਹੌਰ ਜ਼ਿਲ੍ਹਾ ਦੇ ਵਿੱਚ ਮੇਰੇ ਪੜਦਾਦਾ ਜੀ ਸਰਦਾਰ ਸੁਰੈਣ ਸਿੰਘ ਸਿੱਧੂ ਨੰਬਰਦਾਰ ਜੀ ਪਿੰਡ ਜਮਸ਼ੇਰ ਠਾੜ ਵਿੱਚ ਰਹਿੰਦੇ ਹੁੰਦੇ ਸਨ ਤੇ ਉਹਨਾਂ ਨੂੰ ਮੁਰੱਬੇ ਮਿਲੇ ਸਨ। ਚੱਕ ਨੰਬਰ 24, ਮੁਰੱਬਾ ਚੱਕ ਨੰਬਰ 24, ਤੇ ਉਹਨੂੰ ਜਮਸ਼ੇਰ ਹੀ ਆਖਣ ਲੱਗ ਪਏ ਜਦੋਂ ਇੱਥੇ ਸਾਰੇ ਜਮਸ਼ੇਰੀਏ ਰਹਿੰਦੇ ਸਨ। ਤੇ ਉਹ ਸਰਦਾਰ ਸਰੈਣ ਸਿੰਘ ਨੰਬਰਦਾਰ ਜੀ ਦੇ ਦੋ ਬੇਟੇ ਸਨ, ਵੱਡਾ ਸਰਦਾਰ ਡੋਗਰ ਸਿੰਘ ਸਿੱਧੂ ਤੇ ਛੋਟਾ ਸਰਦਾਰ ਧਾਰਾ ਸਿੰਘ ਸਿੱਧੂ। ਤੇ ਜਦੋਂ 1947 ਵਿੱਚ ਇੱਧਰ ਆਏ ਨੇ ਤੇ ਸਾਡਾ ਵੱਡਾ ਬਾਪੂ ਸਰਦਾਰ ਡੋਗਰ ਸਿੰਘ ਸਿੱਧੂ ਜੀ ਫਿਰੋਜ਼ਪੁਰ ਰਹਿ ਗਏ ਸਨ ਕਟਵਾਲ ਪਿੰਡ ਵਿੱਚ, ਤੇ ਮੇਰਾ ਬਾਪੂ ਸਰਦਾਰ ਧਾਰਾ ਸਿੰਘ ਸਿੱਧੂ ਇੱਥੇ ਕਰਨਾਲ ਜ਼ਿਲ੍ਹਾ ਵਿੱਚ ਪਿੰਡ ਅਮੂਪੁਰ ਦੇ ਵਿੱਚ ਉਹਨਾਂ ਦੇ ਮੁਰੱਬੇ ਮਿਲੇ ਤੇ ਉਹ ਸਾਰਾ ਪਰਿਵਾਰ ਇੱਥੇ ਰਹਿਣ ਲੱਗ ਪਿਆ। ਤੇ ਇਹ ਮੇਰੇ ਤਾਇਆ ਜੀ ਨੇ ਸਰਦਾਰ ਸ਼ਬੇਗ ਸਿੰਘ ਸਿੱਧੂ, ਭਗਤ ਜੀ ਇਹਨਾਂ ਨੂੰ ਵੀ ਆਂਹਦੇ ਨੇ। ਤੇ ਇਹ ਧਾਰਾ ਸਿੰਘ ਜੀ ਦੇ, ਸਰਦਾਰ ਧਾਰਾ ਸਿੰਘ ਸਿੱਧੂ ਜੀ ਦੇ ਵੱਡੇ ਤੋਂ ਛੋਟੇ ਲੜਕੇ ਨੇ। ਵੱਡੇ ਦਾ ਨਾਂ ਸੀ ਸਰਦਾਰ ਦਿਆਲ ਸਿੰਘ ਸਿੱਧੂ, ਇਹ ਫਿਰ ਦੂਜੇ ਨੰਬਰ ਤੇ ਸਰਦਾਰ ਸ਼ਬੇਗ ਸਿੰਘ ਸਿੱਧੂ, ਉਸ ਤੋਂ ਛੋਟੇ ਮੇਰੇ ਪਿਤਾ ਜੀ ਜਿਨ੍ਹਾਂ ਦਾ ਨਾਂ ਸੀ ਸਰਦਾਰ ਬਾਜ ਸਿੰਘ ਸਿੱਧੂ ਪਹਿਲਵਾਨ, ਤੇ ਉਸ ਤੋਂ ਛੋਟੇ ਸਨ ਸਰਦਾਰ ਸੁੱਚਾ ਸਿੰਘ ਸਿੱਧੂ। ਇਹ ਚਾਰ ਭਰਾ ਸਨ ਸਰਦਾਰ ਧਾਰਾ ਸਿੰਘ ਜੀ ਦੇ ਬੇਟੇ।
ਹਾਂਜੀ, ਇਹ ਸਾਹਮਣੇ ਇਹ ਜਿਹੜਾ ਘਰ ਨਜ਼ਰ ਆ ਰਿਹਾ, ਇੱਥੇ ਆਪਣਾ ਰਿਛਪਾਲ ਸਿੰਘ ਸੰਧੂ ਸਾਹਿਬ।
ਹਾਂਜੀ। ਜੀ ਜੀ ਜੀ।
ਹਾਂਜੀ, ਉਹਨਾਂ ਦੇ ਵਾਲਦ ਸਰਦਾਰ ਸੁਰੈਨ ਸਿੰਘ ਸੰਧੂ ਸਾਹਿਬ।
ਜੀ ਜੀ। ਜੀ ਜੀ।
ਇਹ ਉਹਨਾਂ ਦਾ ਘਰ ਸੀ।
ਅੱਛਾ, ਇਸ ਲੋਕੇਸ਼ਨ ਤੇ ਉਹਨਾਂ ਦਾ ਘਰ ਹੁੰਦਾ ਸੀ।
ਹਾਂਜੀ,
ਉਹਨਾਂ ਦਾ ਘਰ ਉਸ ਵੇਲੇ ਪੱਕਾ ਸੀ ਕਿ ਕੱਚਾ ਸੀ?
ਪੱਕਾ ਹੀ ਸੀ, ਉਸ ਟਾਈਮ ਵੀ ਪੱਕਾ ਸੀ।
ਪੱਕਾ ਹੀ ਸੀ ਉਸ ਟਾਈਮ ਵੀ।
ਹਾਂਜੀ,
ਠੀਕ ਹੈ। ਤੇ ਕਿੰਨੇ ਅਰਸੇ ਪਹਿਲੇ ਇਹਨਾਂ ਦੀ ਏਜ ਖਤਮ ਹੋਇਆ ਇਹ ਜਗ੍ਹਾ?
ਇਹ ਤਕਰੀਬਨ ਇਹ ਤੇ 15 ਸਾਲ ਹੋ ਗਏ ਨੇ।
15 ਸਾਲ ਹੋ ਗਏ ਨੇ।
ਹਾਂਜੀ, ਉਸ ਤੋਂ ਬਾਅਦ ਯਾਨੀ ਕਿ ਚੇਂਜ ਹੁੰਦਾ ਰਿਹਾ।
ਅੱਛਾ ਅੱਛਾ, ਠੀਕ ਹੈ। ਠੀਕ ਹੈ।
ਹੁਣ ਬਿਲਕੁਲ।
ਘਰ ਵੱਡਾ ਸੀ ਉਹਨਾਂ ਦਾ ਪੱਕਾ? ਕਿੰਨੇ ਕੁ ਕਮਰੇ ਹੁੰਦੇ ਸੀ?
ਹਾਂਜੀ, ਬਹੁਤ।
ਤੁਸੀਂ ਵੇਖਿਆ ਕਦੀ ਪਹਿਲੇ?
ਹਾਂ, ਵੇਖਿਆ ਸੀ, ਲੇਕਿਨ ਕਮਰੇ ਤਕਰੀਬਨ 8-10 ਕਮਰੇ।
ਅੱਛਾ, 8-10 ਕਮਰਿਆਂ ਦਾ ਵੱਡਾ ਘਰ ਸੀ।
ਹਾਂਜੀ।
ਸਹੀ ਸੀ।
اچھا، ایہہ پورے مطلب جتھے ایہہ عمارت بنی ہوئی اے، ایہہ پوری جگہ تے سی یا ایتھوں ہور وی وڈا سی؟ مطلب ایتھوں لے کے کتھے تک سی گھر؟ ایتھوں لے ہاں جی۔
ایس کونے توں لے کے۔
ایہہ گیٹ تک سی، ایہہ کالے رنگ والے گیٹ تک۔ ایتھے تک اوہناں دا گھر ہوندا سی۔ ٹھیک اے، ٹھیک اے۔
ایہہ جیہڑی زمین نظر آ رہی اے۔
ہاں جی، ایتھوں؟
ہاں جی۔ ایس سائیڈ تے اور سامنے ایہہ پچھے وی۔ ایہہ چار چفیرے، یعنی کہ ایس توں ایتھے، ایہہ اپنا بورڈ توں سائیڈ۔
جی، جی۔
ایہہ رچپال سنگھ سدھو صاحب ہوراں
دی۔ اوہناں دی پیلی ہوندی سی ایتھے، ایہہ ساری پیلی اوہناں دی سی۔
ہاں جی۔
اوہ آئے سن اپنی ایتھے ویکھن؟
آئے سی، بلکہ ایتھوں مٹی وی لے کے گئے سی۔
اچھا۔ ہاں جی۔ اوہ اپنی پیلی توں مٹی وی لے کے گئے سن۔ ایہہ وی ساری سائیڈ؟
ہاں جی۔
اچھا۔ کوئی میلے لگدے سی اوس ویلے ایتھے؟
میلے؟ نہیں، ایتھے نہیں سی لگدا، پنجی چک لگدا سی، اوتھے بھوپے والے لگدا، بھوپے والے لگدا سی میلہ، ایتھے نہیں لگدا سی۔
کیہدا میلہ لگدا سی؟ کیہڑا میلہ مطلب؟
اوہ بابا عاشق علی ہیگا سی۔
کیہدا میلہ لگدا سی؟ کیہڑا میلہ مطلب؟
اوہ بابا عاشق علی ہیگا سی۔
نہیں، گینڈے شاہ سی۔
ہاں، گنڈے شاہ سی، بابا گنڈے شاہ۔ بھوپے والا، اوتھے لگدا سی۔
تے سکھ وی مناندے سی اوہ میلہ، جاندے سی نال؟
اودوں سکھ جاندے سی میلے زیادہ، کوڈی کھیڈدے سی جا کے اوتھے۔
اچھا، اوہ وی کر جاندے سی۔
کوڈی کھیڈدے سی، گھول کردے سی اوتھے، کشتی جاندے سی۔
کنے دن دا میلہ ہوندا سی؟
2 دن دا۔
2 دن دا ہوندا سی۔
دو۔
سارے مل کے مناندے سی۔
ہاں، دو۔
ٹھیک اے۔
2 دن۔
تے تہاڈے اس پنڈ دے آلے دوالے دے پنڈاں دے کی کی نام نیں؟
پنڈاں دے ناں پچھدے ای او؟
ہاں، آلے دوالے جیہڑے۔
آلے دوالے ہن پنجی چک سی، باوے چک سی، 38 چک سی، جھورو سی، باوے چک ਸੀ تے سریسر ਸੀ، کانی سی۔ ایہہ پنڈ سی ساڈے پاسے۔ ہاں، بائی چک تے بھوپے والا۔
23 چک بھوپے والا۔
23 چک بھوپے والا، ایہہ سارے آلے دوالے نیڑے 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 پنڈ دے، ایہہ پنڈ دے آلے تے گنجے، گنجے وی ہیگے سی۔ ہاں۔
اوہ وی پنڈ اے؟
ہاں، ہاں، گنجے وی ایتھے نیڑے ای نیں۔
اچھا، تے جدوں مطلب اپنے آندا اے، رمضان آندا اے، روزے رکھنے آپاں، انج تہوار آندے نیں، تے اوہناں چ سی ملنا جلنا، مطلب اوہ کردے سی، مسلماناں دی مدد کردے سی؟
اوہ گھروں دانے دیندے سی۔
اوہ پائے دیندے سی دانے، اوہ بڑی مدد کردے سی، ایویں آکھیے پئے، ماڑے غریب بندے دی کردے سی۔ اودوں کھراس ہوندے سی، چار کھراس سی ایس پنڈ دے دانے پیہن والے۔ ہن تاں چکیاں تے پیہندے نیں، دوجیاں چکیاں چل پئیاں نیں۔ اوہ کسے غریب دی شادی شودی ہونی، کوئی بچی دی ہونی، اوہناں نے آکھنا اسیں دانے پیہ کے دینے آں۔ آپدے بلد جو کے دانے دینے آں، ایویں آکھیے پئے مدد بڑی کردے سی غریباں دی اوہ۔
تے اوہ وی تعاون ساڈے نال چنگا کردے رہے نے، اسیں اوہناں نال تعاون چنگا کردے رہے نے۔
اچھا، کسے مطلب غریب دے بچے دی شادی ہونی یا کچھ تے
ددھ دینا، اوہناں نے آکھنا اک مجھ ملنی، دو ملنی، جنا ددھ آؤنا، برات آؤنی بچی، اوہناں نے ددھ دینا، چو آپدے گھر چو کے بالٹی چ ددھ دے آؤنا۔ اوہناں آکھنا، لے بئی برات آؤنی اے غریب دی۔ ایویں آکھیے وی امداد کردے رہے۔
مطلب اوہ بڑی مدد کردے سن، بڑا۔
فیر اوہنے آکھنا، تیرے کول نہیں نا کچھ ہیگا، دانا گھیو کونی، پیسے کونی، دانے کونی ہیگے، دانے وی تسیں ساڈے کولوں لے لو جنے چاہیدے نیں، گھیو لینا ہووے اوہ لے لو، سانوں تسیں سہے نال پیسے دے دیا جے۔ اچھا۔ ہاں، ایویں آکھیے نا، اینی امداد کردے رہے۔
تے جدوں ونڈ ہوئی اے، اعلان ہویا کہ اوہناں نے ایتھوں جانا اے، تے آرام نال چلے گئے سی پنڈ چھڈ کے؟
ایتھوں اوہ نہیں، اوہ آرام نال گئے نیں۔
آرام نال۔
ایتھے جراح سی پنڈ ساڈا وڈا ڈبل، تے ایدھروں فوجیاں دا چک سی اپنا سر سنگھ۔ اوتھوں فوجی آئے نیں نا جدوں اٹھ کے ایدھروں گڈاں لے کے، تے ایتھوں کسے نے اوہناں نوں کچھ نہیں آکھیا۔ آپدی امداد نال اوتھوں جراحواں چوں اسیں جدوں اٹھ کے آئے نیں گڈی تے، تے اٹھ کے گئے جیہڑے نیں بھائی پھیرو نوں۔ ایتھے اوہناں نوں کسے نے نہ کسے پنڈ والے نے ہفتک نہیں کیتی۔
آرام مل کے گئے سی؟ مل کے گئے سی تہانوں کہ اسیں چلے آں ہن پنڈ چھڈ کے؟
ایتھے تاں ہن آہندے سی کہ اک جٹ بولدا سی، اوہ فوجا جیہڑا تینوں دسیا پکا وا، اوہ کوٹھے تے چھت پیا پاؤندا سی پکی۔ اچھا۔ تے ایدھروں جدوں اٹھ کے آیا نا تے آہندا بائی چک دے۔ تے آہندا کہ ایہہ ایویں اٹھے جاندے نیں، اوتھوں بھوں کے تے ہنے آ جان دے۔ تے جو دوجا دن چڑھیا نا تے اوہ وی لدی جاوے، سارا پنڈ ای اٹھ گیا فیر۔
چلے گئے۔
ہاں، سارا پنڈ ای اٹھ گیا۔
تے اپنا سامان سمون لے گئے یا سب چھڈ گئے؟
نہیں جی، جنا کو اوہناں کول گئے ایتھوں سارے گڈی تے لے کے نیں۔ اچھا۔ اک اک بلد لے کے گئے، مجھاں مُجھاں پشو پشو چھڈ گئے نیں۔ تے جیہڑا جنا کو اوہناں کول کوئی مٹھ دا مال سی، اوہ اس طرح کر کر کے نا آپدیاں گڈ ہر اک کول سی جٹ کول ایتھے۔ ہاں، جیہدے کول 2 کلے سی، اوہدی وی گڈ سی۔
تے تہاڈا ظاہر اے بچپن گزریا اوہناں نال۔ ہاں۔ تے تہانوں کسے تہاڈے ہان دے سردار دا نام یاد اے، جیہدے نال تسیں کھیلے ہووو، جیہدے نال تہاڈی گھر والیاں دا ہوئے ملنا جلنا، تہاڈے والد صاحب دا؟
تہانوں دھارا سنگھ سی، لال سنگھ سی، آہ گھر والے، آہ پکا گھر سی ایدھر لگو، تنے بھرا سی اوہ۔ اک دا بال سنگھ سی، اچھا۔ اک دا لال سنگھ سی، اک دا ٹہل سنگھ سی، تے اک دا، ایہہ تناں بھراواں دا ناں۔ مربع ایہناں دی پیلی سی۔ اچھا۔ پورا مربع ایہناں تناں بھراواں دے۔ تے گجر سنگھ سی دو، تے بوٹا سی، اوہ وی آ دوویں بھرا سی۔
تہاڈے ہان دے کسے سردار دا نام؟ ہیں؟ تہاڈے ہان دے جیہدے نال تسیں کھیلے ہووو یا تہاڈے گھر آنا جانا ہوئے کافی اوہناں دا؟
اوہ نہ، ایہدا آؤن جاؤن تاں ساریاں دے، ساریاں گھر ای آندے جاندے رہے نیں اوہ، اسیں اوہناں گھر جاندے رہے نیں، اوہ ساڈے گھر آ جاندے رہے نیں، ایویں آکھیے وے۔
اچھا۔ ہاں۔ تہاڈے جیہڑے ہانی سی، اوہ کیہڑا سی؟
اوہدا ٹوری گئے نیں۔
نام پچھو۔
اوہدا ٹوری گئے نیں، اوہ تاں میں تینوں دسنا۔
جیہڑے تہاڈے نال دے ناں کی سی؟
اوہدے ناں اک سی ਧਾਰਾ ਸਿੰਘ, اک ਸੀ ਲਾਲ ਸਿੰਘ, ਉਹਨਾਂ ਨਾਲ ਸਾਡਾ ਵਾਹਵਾ ਵਾਹ ਬੜਾ ਸੀ। ਆ ਇੱਥੇ ਉਹਨਾਂ ਦਾ ਘਰ ਏ।
ਉਹ ਮਿਲ ਕੇ ਗਏ ਸੀ ਤੁਹਾਨੂੰ?
ਹਾਂ, ਮਿਲ ਕੇ ਗਏ ਨੇ ਸਾਨੂੰ, ਐਵੇਂ ਆਖੀਏ ਵੀ ਮਿਲ ਕੇ ਗਏ ਨੇ ਤੇ
ਰੋਂਦੇ ਹੋਣਗੇ ਕਿ ਪਿੰਡ ਛੱਡ ਕੇ ਜਾਣਾ।
ਆਪ ਰੋਣਾ ਤਾਂ ਫਿਰ ਤੈਨੂੰ ਪਤਾ, ਇਹ ਵੀ ਜਦੋਂ ਭਰਾ ਉੱਧਰੋਂ ਆਏ ਨੇ, ਇਹ ਵੀ ਤਾਂ ਆਪਦੀ ਥਾਂ ਛੱਡ ਕੇ ਇਹ ਵੀ ਤਾਂ ਰੋਂਦੇ ਹੀ ਸੀ ਨਾ ਵਿਚਾਰੇ, ਹੈ ਜੀ।
ਸਭ ਨਹੀਂ ਹੁੰਦਾ ਹੈ।
ਕਿਆਮਤ ਜੋ ਆ ਗਈ, ਉੱਧਰੋਂ ਵੀ ਆ ਗਈ, ਇੱਧਰੋਂ ਵੀ ਆ ਗਈ।
ਤੇ ਫਿਰ ਵੰਡ ਤੋਂ ਬਾਅਦ ਕਦੀ ਉਧਰੋਂ ਕੋਈ ਆਇਆ ਆਪਣਾ ਪਿੰਡ ਵੇਖਣ ਇੱਧਰ?
ਉਹ ਆਪ ਕੋ ਨਹੀਂ ਆਏ ਤੇ ਉਹਨਾਂ ਦਾ ਉੱਧਰ ਦਾ ਜੰਮੇ ਦਾ ਆਇਆ ਹੈ, ਇੱਥੇ ਸਾਨੂੰ ਮਿਲਣ ਆਇਆ ਹੈ।
ਕੌਣ?
ਉਹਦਾ ਨਾਮ ਫਿਰ ਹੁਣ ਤਾਰ ਹੈਂ?
ਰਸ਼ਪਾਲ ਸਿੰਘ।
ਰਛਪਾਲ ਸਿੰਘ ਸਿੱਧੂ।
ਹਾਂ, ਉਹ ਤਾਂ ਆਇਆ ਸਾਡੇ ਕੋਲ, ਇੱਥੇ ਮਿਲ ਕੇ ਗਿਆ ਸਾਡੇ, 2 ਦਿਨ ਰਿਹਾ, 2-3 ਦਿਨ ਰਿਹਾ ਇੱਥੇ ਸਾਡੇ ਕੋਲ, ਮਿਲ ਕੇ ਗਿਆ। ਤੇ ਇੱਕ ਨਾ ਇੱਕ ਪਹਿਲਾਂ ਆਏ ਨੇ ਬੂਟਾ ਸਿੰਘ ਤੇ ਗੁੱਜਰ ਸਿੰਘ ਆਏ ਨੇ।
ਅੱਛਾ, ਆਏ ਸਨ।
ਆਏ ਸਨ, ਉਹ ਵੀ ਮਿਲ ਕੇ ਸਾਨੂੰ ਉਹਨਾਂ ਤੋਂ ਉਦੋਂ ਹੀ ਗਏ ਚਲੇ ਨੇ। ਤੇ ਜਿਹੜਾ ਮਗਰੋਂ ਇੱਕ ਆਇਆ ਨਾ, ਉਹ ਰਿਹਾ 2 ਦਿਨ ਇੱਥੇ, ਸਾਰਿਆਂ ਨੂੰ ਮਿਲ ਮੁਲ ਕੇ ਪਿੰਡ ਦੇ ਵਿੱਚ।
ਕਿਵੇਂ ਲੱਗਿਆ ਉਹ ਆਇਆ, ਸਭ ਨੂੰ ਮਿਲਿਆ, ਪਿਆਰ ਨਾਲ ਮਿਲੇ ਸਾਰੇ ਉਹਨੂੰ? ਅੱਛਾ ਲੱਗਿਆ ਉਹਨੂੰ ਇੱਥੇ ਆ ਕੇ?
ਨਹੀਂ ਨਹੀਂ, ਪਿਆਰ ਨਾਲ ਹੀ ਮਿਲੇ ਨੇ ਸਾਰੇ ਭਰਾ, ਜਿਹੜੇ ਭਰਾ ਉੱਧਰੋਂ ਵੀ ਆਏ ਨੇ, ਉਹ ਵੀ ਉੱਥੇ ਮੇਲਾ ਹੀ ਲਾਈ ਰੱਖਦੇ ਸੀ, ਉਹ ਵੀ ਬੜੇ ਖੁਸ਼ੀ ਨਾਲ, ਰਾਜੀ ਨਾਲ ਮਿਲੇ ਨੇ।
ਅੱਛਾ।
ਹਾਂ, ਸਾਰੇ ਐਵੇਂ।
ਤੇ ਉਹ ਜੋ ਰਸ਼ਪਾਲ ਸਿੰਘ ਆਇਆ ਸੀ, ਉਹਨੇ ਆਪਣੇ ਵੱਡਿਆਂ ਬਾਰੇ ਦੱਸਿਆ ਕਿ ਉਹ ਕੌਣ ਸਨ, ਕਿੱਥੇ ਰਹਿੰਦੇ ਸਨ, ਉਹਨਾਂ ਦਾ ਘਰ ਇੱਥੇ ਕਿੱਥੇ ਸੀ?
ਉਹਨਾਂ ਨੇ ਉਹ ਫਿਰ ਸਾਨੂੰ ਆਖਿਆ ਵੀ ਸਾਡੇ ਵੱਡੇ ਦਾ ਘਰ ਵਿਖਾਓ।
ਹਾਂ।
ਫਿਰ ਉਹਨਾਂ ਆਖਿਆ ਸਾਡਾ ਜਿਹੜਾ ਮੁਰੱਬਾ ਸੀ ਉਹਨੂੰ ਵਿਖਾਓ। ਉਹ ਹਾਂ, ਅਸੀਂ ਫਿਰ ਭਾਈ ਉਹਨੂੰ ਐਵੇਂ ਆਖੀਏ, ਸਾਡੇ ਨਾਲ ਗਿਆ ਹੈ ਸਾਈਕਲ ਤੇ, ਉਹਨੂੰ ਉਹ ਹਵੇਲੀ ਵਿਖਾਈ, ਉਹਨੇ ਆਖਿਆ ਆਹ ਤੁਹਾਡੀ ਹਵੇਲੀ ਸੀ।
ਵਿਖਾਇਆ ਉਹਨਾਂ ਨੂੰ? ਅੱਛਾ।
ਫਿਰ ਉਹਨੇ ਸਾਨੂੰ ਆਖਿਆ ਵੀ ਸਾਡਾ ਜਿਹੜਾ ਮੁਰੱਬਾ ਸੀ ਉਹ ਵਿਖਾਓ। ਫਿਰ ਅਸੀਂ ਉਹਨੂੰ ਮੁਰੱਬੇ ਤੇ ਲੈ ਕੇ ਗਏ ਹਾਂ। ਮੈਥੋਂ ਉਹ ਵੱਡਾ ਭਾਈ ਆ ਸੀ ਮੇਰਾ, ਉਹ ਵੀ ਸੀ ਤੇ ਇੱਕ ਦੋ ਤਿੰਨ ਜਣੇ ਅਸੀਂ ਹੋਰ ਸਾਂ, ਤੇ ਉਹ ਅਸੀਂ ਉਹਨੂੰ ਮੁਰੱਬੇ ਤੇ ਲਗਾ ਕੇ ਗਏ ਹਾਂ।
تے مینوں اپنے پنڈ جان دا وی موقع ملیا۔ تے جدوں میں گیا تے مینوں اک باہر اڈے تے نوجوان ملے، مینوں پچھدے نیں وی چاچا جی، تساں کیہڑے گھر جانا اے؟ میں آکھیا وی جیہڑے پرانے بزرگ بیٹھے نیں، اوہناں نوں ملا دیو۔ اوہ فیر اک پروار کہن لگا وی چلو ساڈا بزرگ ہے نیں، اوہدے کول چلدے آں۔ فیر اسیں گئے جی اوتھے، تے اوہ محمد دین، جیہدا ناں منا منا اے، اوہدا ناں اے، تے چھیمبے نیں تیلی۔ تے اوہ مینوں آکھن لگا وی اپنے وڈے وڈیریاں دا ناں دس۔ میں اوہناں نوں دسیا وی میں سردار سرین سنگھ سدھو نمبردار دا پڑپوترا واں۔ تے اوہ فیر آپے ای سارا کجھ دسن لگ پیا۔ اوہ مینوں کہن لگا بئی سردار سرین سنگھ سدھو نمبردار دے دو پتر سن، وڈا ڈوگر سنگھ سی تے چھوٹا دھارا سنگھ سی۔ تے اوہناں دے سردار ڈوگر سنگھ دے بچے وڈے سن تے سردار دھارا سنگھ دے اودوں چھوٹے سن۔ وڈیاں نوں تاں میں جاندا چنگی طرح۔ تے اوہنے اینیاں گلاں سانوں سنائیاں کہ سارا پنڈ اکٹھا ہو گیا تے بہت ای چنگا لگا اوہدیاں گلاں باتاں سن کے۔ تے ہن اسیں ایہہ سارا پروار ایتھے بیٹھے آں۔ ایہہ میرے تایا جی نیں، ایہہ تایا جی دے بیٹے نیں، ایہناں دا ناں صاحب سنگھ سدھو اے۔ ایہہ چھوٹے چاچے جی دا بیٹا اے کلدیپ سنگھ سدھو۔ ایہہ پراں میرا بھرا بیٹھا چھوٹا منجیت سنگھ سدھو۔ ایہہ منجیت سنگھ دا بیٹا اے جودھبیر سنگھ سدھو۔ تے اسیں ہن سارے ایتھے اکٹھے رہندے آں۔ تے میں بھین جی پوروا محسود جی دا بڑا دھنواد آں، اوہناں دا بڑا دھنواد کردا جنہاں نے اینی محنت کر کے ساڈے پنڈ دے وچ جا کے فلم بنائی اے۔ تے ایدھروں ساڈے توں وی ایہہ چھوٹا جیہا، ایہہ ساڈے توں وی چھوٹی جیہی ویڈیو بنوا کے تے اوہناں منگوائی اے۔ تے اس بھین جی دا بڑا دھنواد اے جنہاں نے اپنی قیمتی ٹائم کڈھ کے تے ساڈے واسطے اینی ودھیا چیز بنائی اے۔ تے بڑا بڑا اوہناں دا دھنواد تے بڑا شکریہ اوہناں دا۔
ਆਸ ਕਰਦੇ ਹਾਂ ਆਪ ਸਭ ਨੂੰ ਸਾਡੀ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਏਗੀ। ਜੇਕਰ ਤੁਸੀਂ ਵੀ ਆਪਣੇ ਵੱਡਿਆਂ ਦੀ, ਆਪਣੇ ਪੁਰਖਿਆਂ ਦੀ ਧਰਤੀ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤੇ ਸਾਡੇ ਨਾਲ ਜ਼ਰੂਰ ਰਾਬਤਾ ਕਰੋ। ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।